ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਆਪਣੇ ਨਿਬੰਧਾਂ ਦੀ ਪੁਸਤਕ ਸੱਚ ਆਖਿਆਂ ਭਾਂਬੜ ਮੱਚਦਾ ਏ, ਉਸ ਵਿਚਲੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਇਸ ਨਿਬੰਧ ਦਾ ਸਿਰਲੇਖ ਹੈ ਅਸੀਂ ਵੀ ਗਏ ਸਿੰਘੂ ਬਾਰਡਰ ਤੇ। ਦਿੱਲੀ ਹਰਿਆਣੇ ਦਾ ਸਿੰਘੂ ਬਾਰਡਰ ਪੂਰੇ ਵਿਸ਼ਵ ਵਿੱਚ ਕਿਸਾਨ ਅੰਦੋਲਨ ਕਰਕੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਮੋਦੀ ਸਰਕਾਰ ਨੇ ਖੇਤੀ ਸੰਬੰਧੀ ਤਿੰਨ ਆਰਡੀਨੈਂਸ ਪਾਸ ਕੀਤੇ ਹਨ ਅਤੇ ਬਾਅਦ ਵਿੱਚ ਕਾਨੂੰਨ ਬਣੇ। ਦੇਸ਼ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਇਹਨਾਂ ਤਿੰਨ ਕਾਨੂੰਨਾਂ ਨੂੰ ਕਾਲੇ ਕਾਨੂੰਨ ਕਹਿੰਦੀਆਂ ਅਤੇ ਇਹਨਾਂ ਨੂੰ ਰੱਦ ਕਰਨ ਦੀ ਦੁਹਾਈ ਪਾ ਰਹੀਆਂ ਸਨ ਤੇ ਉਹ ਸਰਕਾਰ ਖਿਲਾਫ ਸੰਘਰਸ਼ ਕਰ ਰਹੀਆਂ ਸਨ। ਉਹਨਾਂ ਪੰਜਾਬ ਦੇ ਟੋਲ ਪਲਾਜ਼ੇ ਘੇਰੇ, ਰੇਲਵੇ ਟਰੈਕ ਮੱਲ ਕੇ ਤਿੰਨ ਮਹੀਨੇ ਪੰਜਾਬ ਵਿੱਚ ਟ੍ਰੇਨਾਂ ਨਹੀਂ ਬਣਨ ਦਿੱਤੀਆਂ। ਉਧਰ ਮੋਦੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਕਿਸਾਨਾਂ ਨੇ ਜਦੋਂ ਦੇਖਿਆ ਕਿ ਸਰਕਾਰ ਟਸ ਤੋਂ ਮਸ ਹੋਣ ਨੂੰ ਤਿਆਰ ਨਹੀਂ, ਤਾਂ ਉਹਨਾਂ ਦਿੱਲੀ ਵੱਲ ਨੂੰ ਚਾਲੇ ਪਾ ਦਿੱਤੇ। ਹਰਿਆਣੇ ਦੀ ਖੱਟਰ ਭਾਜਪਾ ਸਰਕਾਰ ਨੇ ਹਾਈਵੇ ਉੱਪਰ ਵੱਡੇ ਵੱਡੇ ਪੱਥਰ ਰੱਖ ਕੇ, ਮਿੱਟੀ ਦੇ ਵੱਡੇ ਵੱਡੇ ਟਰਾਲੇ ਲਾ ਕੇ ਅਤੇ ਬੈਰੀਕੇਡ ਲਗਾ ਕੇ ਅੰਦੋਲਨਕਾਰੀ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ, ਪਰ ਅੰਦੋਲਨਕਾਰੀ ਨਾ ਰੁਕੇ। ਉਧਰ ਹਰਿਆਣਵੀ ਕਿਸਾਨ ਵੀ ਪੰਜਾਬੀਆਂ ਨਾਲ ਆ ਮਿਲੇ। ਉਹਨਾਂ ਖੱਟਰ ਸਰਕਾਰ ਦੀਆਂ ਸਾਰੀਆਂ ਰੋਕਾਂ ਦੀਆਂ ਧੱਜੀਆਂ ਉਡਾ ਦਿੱਤੀਆਂ। ਪਾਣੀ ਦੀਆਂ ਤੋਪਾਂ ਅਤੇ ਅਥਰੂ ਗੈਸ ਦੇ ਗੋਲੇ ਵੀ ਕਿਸਾਨਾਂ ਦੇ ਹੌਸਲੇ ਪਸਤ ਨਾ ਕਰ ਸਕੇ। ਜਦੋਂ ਕਿਸਾਨ ਦਿੱਲੀ ਹਰਿਆਣਾ ਦੀ ਹੱਦ ਤੇ ਪਹੁੰਚੇ ਤਾਂ ਮੋਦੀ ਸਰਕਾਰ ਨੇ ਉਹਨਾਂ ਦੇ ਅੱਗੇ ਅਰਧ ਸੈਨਿਕ ਬਲ ਲਗਾ ਦਿੱਤੇ। ਅੰਦੋਲਨਕਾਰੀ ਰਾਮਲੀਲਾ ਮੈਦਾਨ ਦਿੱਲੀ ਵਿੱਚ ਸ਼ਾਂਤਮਈ ਧਰਨਾ ਲਾਉਣਾ ਚਾਹੁੰਦੇ ਸਨ। ਦਿੱਲੀ ਹੱਦ ਤੇ ਰੋਕਣ ਕਰਕੇ ਉੱਥੇ ਹੀ ਉਹਨਾਂ ਧਰਨਾ ਲਗਾ ਕੇ ਬੈਠਣਾ ਜਿਹੜਾ ਫੈਸਲਾ ਲਿਆ। ਇਹ ਧਰਨਾ ਛੱਬੀ ਨਵੰਬਰ ਦੋ ਹਜ਼ਾਰ ਵੀਹ ਤੋਂ ਸ਼ੁਰੂ ਹੋਇਆ। ਸ਼ੁਰੂ ਵਿੱਚ ਸੜਕ ਤੇ ਹੀ ਸਟੈਂਡ ਮਾਈਕ ਰੱਖ ਕੇ ਬੁਲਾਰਿਆਂ ਦੇ ਭਾਸ਼ਣ ਹੋਣ ਲੱਗੇ। ਫਿਰ ਟਰਾਲੀ ਨੂੰ ਸਟੇਜ ਬਣਾਇਆ। ਹੌਲੀ ਹੌਲੀ ਟੈਂਟ ਦੇ ਫੱਟਿਆਂ ਦੀ ਪੰਜ ਫੁੱਟ ਉੱਚੀ, ਸਤਾਰਾਂ ਅਠਾਰਾਂ ਫੁੱਟ ਲੰਬੀ ਚੌੜੀ ਸਟੇਜ ਬਣ ਗਈ ਤੇ ਉੱਪਰ ਟੈਂਟ ਦੀ ਛੱਤ ਵੀ ਪਾ ਦਿੱਤੀ ਗਈ। ਸਭ ਤੋਂ ਚੰਗੀ ਗੱਲ ਇਹ ਕਿ ਸਟੇਜ ਉੱਤੇ ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਹੀ ਲੱਗਦੇ ਹਨ। ਹੁਣ ਤਾਂ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਅਤੇ ਦੇਸ਼ ਦੇ ਹੋਰ ਹਿੱਸਿਆਂ ਦੇ ਲੋਕ ਵੀ ਪਹੁੰਚ ਰਹੇ ਹਨ।
ਬੱਤੀ ਕਿਸਾਨ ਜਥੇਬੰਦੀਆਂ ਦਾ ਇੱਕ ਸਾਂਝਾ ਮੋਰਚਾ ਬਣ ਗਿਆ ਹੈ। ਟਰੈਕਟਰ, ਟਰਾਲੀਆਂ, ਬੱਸਾਂ, ਕਾਰਾਂ, ਫੋਰ ਵੀਲਰਾਂ ਰਾਹੀਂ ਲੋਕ ਧੜਾ ਧੜ ਧਰਨੇ ਵਿੱਚ ਪਹੁੰਚ ਰਹੇ ਹਨ। ਜਿਹੜਾ ਵੀ ਇਸ ਧਰਨੇ ਦਾ ਹਿੱਸਾ ਬਣਦਾ ਹੈ, ਉਹ ਵਿਅਕਤੀ ਆਪਣੇ ਆਪ ਨੂੰ ਧੰਨ ਸਮਝਦਾ ਹੈ। Singhu Border ਹੁਣ ਹਰ ਕਿਰਤੀ ਕਾਮੇ ਅਤੇ ਇਨਸਾਫ ਪਸੰਦ ਬੰਦੇ ਲਈ ਮੱਕਾ ਬਣ ਗਿਆ ਹੈ ਅਤੇ ਇਸ ਦੀ ਜ਼ਿਆਰਤ ਕਰਨੀ ਹਰ ਇੱਕ ਲਈ ਜ਼ਿੰਦਗੀ ਦਾ ਮਕਸਦ ਹੈ। ਅੱਠ ਦਸੰਬਰ ਦੋ ਹਜ਼ਾਰ ਵੀਹ ਨੂੰ ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਪ੍ਰਗਤੀ ਕਲਾ ਕੇਂਦਰ ਵੀ ਇਸ ਬੰਦ ਨੂੰ ਸਫਲ ਬਣਾਉਣ ਲਈ ਲਾਡੋਵਾਲ ਫਿਲੌਰ ਟੋਲ ਪਲਾਜ਼ੇ ਤੇ ਲਗਾਏ ਧਰਨੇ ਵਿੱਚ ਪਹੁੰਚਿਆ। ਅਸੀਂ ਆਪਣਾ ਨਾਂ ਦਰਜ ਕਰਵਾਇਆ ਤੇ ਪ੍ਰਬੰਧਕਾਂ ਨੂੰ ਕਿਹਾ ਕਿ ਜੇ ਸਮਾਂ ਹੋਇਆ ਤਾਂ ਅਸੀਂ ਇੱਕ ਦੋ ਨਾਟਕਾਂ ਦੀਆਂ ਪੇਸ਼ਕਾਰੀਆਂ ਕਰ ਸਕਦੇ ਹਾਂ। ਅਸੀਂ ਪੌਣੇ ਗਿਆਰਾਂ ਵਜੇ ਧਰਨਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਪਹੁੰਚ ਗਏ ਸੀ। ਸਟੇਜ ਸ਼ੁਰੂ ਹੋਈ ਤਾਂ ਬੁਲਾਰਿਆਂ ਦਾ ਤੰਤਾ ਲੱਗ ਗਿਆ। ਤਿੰਨ ਘੰਟੇ ਇਹ ਤੰਤਾ ਨਾ ਮੁੱਕਿਆ। ਭਰਵਾਂ ਇਕੱਠ ਹੋ ਗਿਆ ਸੀ। ਜਦੋਂ ਬੁਲਾਰਿਆਂ ਦਾ ਜ਼ੋਰ ਲੱਗ ਗਿਆ ਤਾਂ ਸਾਨੂੰ ਕਿਹਾ ਗਿਆ ਕਿ ਤੁਸੀਂ ਪੰਜ ਸੱਤ ਮਿੰਟ ਦੀ ਇੱਕ ਕੋਰੀਓਗ੍ਰਾਫੀ ਕਰ ਲਵੋ। ਅਸੀਂ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਬਾਰੇ ਕੋਰੀਓਗ੍ਰਾਫੀ ਫਾਂਸੀ ਦੀ ਪੇਸ਼ਕਾਰੀ ਕੀਤੀ। ਪੇਸ਼ਕਾਰੀ ਨੇ ਇਨਕਲਾਬੀ ਰੰਗ ਬੰਨ੍ਹ ਦਿੱਤਾ ਸੀ। ਪ੍ਰਬੰਧਕਾਂ ਨੇ ਸੰਗਤ ਨੂੰ ਪੁੱਛਿਆ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਇੱਕ ਨਾਟਕ ਵੀ ਦੇਖਿਆ ਜਾਵੇ ਤਾਂ ਤੁਸੀਂ ਹੱਥ ਖੜੇ ਕਰਕੇ ਇਸ ਦੀ ਪ੍ਰਵਾਨਗੀ ਦਿਓ। ਸਾਰੀ ਸੰਗਤ ਨੇ ਇੱਕਦਮ ਹੱਥ ਖੜੇ ਕਰ ਦਿੱਤੇ ਤੇ ਹਾਂ ਆਖ ਦਿੱਤੀ। ਅਸੀਂ ਨਾਟਕ ਲਈ ਤਿਆਰ ਹੋ ਗਏ। ਨਾਟਕ ਵਿੱਚ ਇੱਕ ਕੁਰਸੀ ਦੀ ਜ਼ਰੂਰਤ ਸੀ, ਪਰ ਉੱਥੇ ਕੋਈ ਕੁਰਸੀ ਨਹੀਂ ਸੀ। ਕੁਰਸੀ ਲੱਭਣ ਲਈ ਕਲਾਕਾਰ ਚਾਰੇ ਪਾਸੇ ਦੌੜੇ, ਪਰ ਕੁਰਸੀ ਨਾ ਲੱਭੇ। ਇੱਕ ਕਲਾਕਾਰ ਨੇ ਕਿਹਾ, ਸਰ, ਉਧਰ ਦੂਸਰੇ ਪਾਸੇ ਪੁਲਿਸ ਅਫਸਰ ਨਾ ਕੁਰਸੀਆਂ ਲਈ ਬੈਠੇ ਹਨ। ਅਸੀਂ ਉਹਨਾਂ ਨੂੰ ਨਾਟਕ ਵਾਸਤੇ ਕੁਰਸੀ ਦੇਣ ਲਈ ਜਾ ਕੇ ਬੇਨਤੀ ਕੀਤੀ। ਉਹਨਾਂ ਨੇ ਬੇਨਤੀ ਮੰਨ ਲਈ। ਅਸੀਂ ਵਿਅੰਗਮਈ ਨਾਟਕ ਸਮਝਦਾਰ ਲੋਕ ਸ਼ੁਰੂ ਕੀਤਾ ਤਾਂ ਖਿਲਰੇ ਹੋਏ ਲੋਕ ਇੱਕ ਵਾਰ ਫੇਰ ਇਕੱਠੇ ਹੋ ਗਏ। ਲੋਕ ਹਰ ਵਿਅੰਗ ਚੋਟ ਉੱਤੇ ਹੱਸ ਰਹੇ ਸਨ ਤੇ ਤਾੜੀਆਂ ਮਾਰ ਰਹੇ ਸਨ। ਕਲਾਕਾਰਾਂ ਦੀ ਪੈਸਿਆਂ ਨਾਲ ਵੀ ਹੌਸਲਾ ਅਫਜ਼ਾਈ ਕੀਤੀ ਗਈ। ਧਰਨੇ ਤੋਂ ਘਰ ਆਉਂਦਿਆਂ ਅਸੀਂ ਲੇਟ ਹੋ ਗਏ ਸੀ। ਅੱਜ ਸਾਨੂੰ ਪਰਿਵਾਰਕ ਤੌਰ ਤੇ ਦੋ ਵਿਆਹ ਪਾਰਟੀਆਂ ਦਾ ਸੱਦਾ ਆਇਆ ਹੋਇਆ ਸੀ। ਇੱਕ ਬਾਲਮੀਕ ਭਾਈਚਾਰੇ ਦੇ ਮੇਰੇ ਮਿੱਤਰ ਦੇ ਮੁੰਡੇ ਦਾ ਪਿੰਡ ਅਸ਼ਾਹੂਰ ਵਿਖੇ ਵਿਆਹ ਸੀ ਤੇ ਦੂਜਾ ਰੁੜਕਾ ਖੁਰਦ ਵਿਖੇ ਮੇਰੇ ਮਾਮੇ ਦੀ ਪੋਤੀ ਦਾ ਵਿਆਹ ਸੀ। ਘਰ ਕੁਲਵਿੰਦਰ ਕੌਰ ਭਾ ਮੇਰੀ ਪਤਨੀ ਮੈਨੂੰ ਉਡੀਕ ਰਹੀ ਸੀ। ਘਰ ਪਹੁੰਚਦਿਆਂ ਹੀ ਮੈਂ ਸਕੂਟੀ ਕੱਢੀ ਤੇ ਮੈਂ ਤੇ ਕੁਲਵਿੰਦਰ ਅਸ਼ਾਹੂਰ ਪਿੰਡ ਨੂੰ ਚੱਲ ਪਏ। ਅਸੀਂ ਵਿਆਹ ਵਾਲੇ ਘਰ ਪਹੁੰਚ ਕੇ ਹਰੀਓਮ ਅਤੇ ਉਸ ਦੀ ਪਤਨੀ ਪੁਸ਼ਪਾ ਨੂੰ ਉਹਨਾਂ ਦੇ ਬੇਟੇ ਦੇ ਵਿਆਹ ਦੀਆਂ ਵਧਾਈਆਂ ਦਿੱਤੀਆਂ। ਉਹਨਾਂ ਸਾਨੂੰ ਖਾਣਾ ਖਾਣ ਲਈ ਕਿਹਾ। ਮੂਹਰੇ ਟੇਬਲ ਉੱਤੇ ਸਾਡੇ ਦੋ ਅੰਬੇਡਕਰੀ ਰਵਿਦਾਸੀਏ ਭਰਾ ਬੈਠੇ ਖਾਣਾ ਖਾ ਰਹੇ ਸਨ। ਕਬਾਬ ਦੇ ਨਾਲ ਨਾਲ ਅੰਗਰੇਜ਼ੀ ਸ਼ਰਾਬ ਦੀ ਬੋਤਲ ਵੀ ਪਈ ਹੋਈ ਸੀ। ਉਹਨਾਂ ਮੈਨੂੰ ਦੇਖ ਕੇ ਕਿਹਾ, ਆ ਜਾਓ ਆ ਜਾਓ ਰਾਣਾ ਜੀ, ਬੈਠੋ।
ਉਹ ਇੱਕ ਗਲਾਸੀ ਵਿੱਚ ਮੇਰੇ ਲਈ ਪੈਗ ਬਣਾਉਣ ਲੱਗ ਪਏ। ਪੈਗ ਬਣਾਉਂਦਿਆਂ ਹੀ ਉਹਨਾਂ ਇੱਕ ਮੁੰਡੇ ਨੂੰ ਮੇਰੇ ਲਈ ਮੀਟ ਦੀ ਪਲੇਟ ਲਿਆਉਣ ਲਈ ਆਵਾਜ਼ ਮਾਰੀ। ਮੈਂ ਉਹਨਾਂ ਨੂੰ ਕਿਹਾ, ਸੌਰੀ, ਮੈਂ ਇਹ ਸਭ ਕੁਝ ਨਹੀਂ ਖਾਂਦਾ ਪੀਂਦਾ। ਉਹਨਾਂ ਪੁੱਛਿਆ, ਕਿਉਂ? ਮੈਂ ਕਿਹਾ ਕਿ ਮੈਂ ਬੋਧੀ ਹਾਂ, ਰਵਿਦਾਸੀਆ ਹਾਂ, ਅੰਬੇਡਕਰ ਹਾਂ। ਜਦੋਂ ਮੈਨੂੰ ਮੇਰੇ ਮਹਾਂਪੁਰਸ਼ ਕਹਿੰਦੇ ਹਨ ਕਿ ਤੂੰ ਨਸ਼ਾ ਨਹੀਂ ਕਰਨਾ, ਜੀਵ ਹੱਤਿਆ ਨਹੀਂ ਕਰਨੀ, ਤਾਂ ਫਿਰ ਮੈਂ ਇਹ ਕੁਝ ਕਿਵੇਂ ਕਰ ਸਕਦਾ ਹਾਂ? ਉਹ ਦੋਨੋਂ ਕੱਚੇ ਜਿਹੇ ਪੈ ਗਏ। ਉਹਨਾਂ ਗੱਲ ਦਾ ਰੁਖ ਬਦਲਦਿਆਂ ਕਿਹਾ, ਤੁਸੀਂ ਇੰਨੇ ਲੇਟ ਕਿੱਦਾਂ ਹੋ ਗਏ? ਮੈਂ ਕਿਹਾ, ਅਸੀਂ ਅੱਜ ਭਾਰਤ ਬੰਦ ਕਰਕੇ ਲਾਡੋਵਾਲ ਫਿਲੌਰ ਧਰਨੇ ਤੇ ਗਏ ਸੀ। ਅਸੀਂ ਉੱਥੇ ਨਾਟਕਾਂ ਦੀਆਂ ਪੇਸ਼ਕਾਰੀਆਂ ਕਰਕੇ ਆਏ ਹਾਂ। ਅਸੀਂ ਉੱਥੋਂ ਆਉਂਦੇ ਹੀ ਲੇਟ ਹੋ ਗਏ। ਉਹਨਾਂ ਵਿੱਚੋਂ ਇੱਕ ਨੇ ਸਵਾਲ ਕੀਤਾ, ਤੁਸੀਂ ਕਿਸਾਨਾਂ ਦੇ ਧਰਨੇ ਤੇ ਕਿਉਂ ਗਏ? ਸਾਡਾ ਕਿਸਾਨਾਂ ਦੇ ਧਰਨੇ ਨਾਲ ਕੀ ਮਤਲਬ? ਮੈਂ ਉਸ ਨੂੰ ਕਿਹਾ, ਭਰਾ ਜੀ, ਇਹ ਤਾਂ ਤੁਸੀਂ ਆਪਣੀ ਪਾਰਟੀ ਬਸਪਾ ਨੂੰ ਪੁੱਛੋ, ਜਿਸ ਨੇ ਕਿਸਾਨ ਅੰਦੋਲਨ ਦਾ ਸਮਰਥਨ ਕੀਤਾ ਹੈ। ਉਸ ਨੇ ਕਿਹਾ, ਨਹੀਂ, ਮੈਂ ਇਹ ਸਵਾਲ ਤੁਹਾਨੂੰ ਕੀਤਾ ਹੈ। ਮੈਂ ਕਿਹਾ, ਜਿੱਥੋਂ ਤੱਕ ਸਾਡੇ ਕਲਾਕਾਰ ਵਾਲੇ ਧਰਮ ਦਾ ਸਵਾਲ ਹੈ, ਅਸੀਂ ਤਾਂ ਹਰ ਉਸ ਪੀੜਤ ਧਿਰ ਨਾਲ ਖੜਨਾ ਹੁੰਦਾ ਹੈ ਜਿਸ ਨੂੰ ਕੋਈ ਜ਼ੋਰਦਾਰ ਆਪਣੀ ਧੌਂਸ ਨਾਲ ਦਬਾ ਰਿਹਾ ਹੋਵੇ। ਜੇ ਅੱਜ ਕਿਸਾਨਾਂ ਨੂੰ ਮੋਦੀ ਸਰਕਾਰ ਦਬਾ ਰਹੀ ਹੈ, ਤਾਂ ਅਸੀਂ ਆਪਣੀ ਕਲਾ ਰਾਹੀਂ ਆਵਾਜ਼ ਉਠਾਵਾਂਗੇ। ਜਦੋਂ ਪਿੱਛੇ ਜਿਹੇ ਨਾਗਰਿਕਤਾ ਕਾਨੂੰਨ ਰਾਹੀਂ ਮੁਸਲਮਾਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ, ਤਾਂ ਅਸੀਂ ਲੁਧਿਆਣਾ ਤੇ ਮਲੇਰਕੋਟਲਾ ਵਿੱਚ ਸ਼ਾਹੀਨ ਬਾਗ ਬਣਾ ਕੇ ਬੈਠੇ ਆਪਣੇ ਮੁਸਲਮਾਨ ਭਰਾਵਾਂ ਦੇ ਹੱਕ ਵਿੱਚ ਆਪਣੇ ਨਾਟਕਾਂ ਰਾਹੀਂ ਬਿਨਾਂ ਸੱਦੇ ਆਪਣੀ ਆਵਾਜ਼ ਬੁਲੰਦ ਕਰਕੇ ਆਏ ਸੀ। ਜਦੋਂ ਕਸ਼ਮੀਰੀਆਂ ਨੂੰ ਤਿੰਨ ਸੌ ਸੱਤਰ ਧਾਰਾ ਖਤਮ ਕਰਕੇ ਬੰਧਕ ਬਣਾ ਦਿੱਤਾ ਗਿਆ ਸੀ, ਤਾਂ ਅਸੀਂ ਉਦੋਂ ਵੀ ਕਸ਼ਮੀਰੀਆਂ ਦੇ ਹੱਕ ਵਿੱਚ ਖੜੇ ਸੀ। ਦੂਸਰੇ ਸਾਥੀ ਨੇ ਮੈਨੂੰ ਸਵਾਲ ਕੀਤਾ, ਪਿੱਛੇ ਜਿਹੇ ਜਦੋਂ ਦਿੱਲੀ ਤੋਂ ਤੁਗਲਕਾਬਾਦ ਵਿੱਚ ਸਤਿਗੁਰੂ ਰਵਿਦਾਸ ਦਾ ਮੰਦਿਰ ਸਰਕਾਰ ਨੇ ਢਾਇਆ, ਤਾਂ ਇਹ ਲੋਕ ਭਾਵ ਕਿਸਾਨ ਸਾਡੇ ਨਾਲ ਕਿਹੜਾ ਖੜੇ ਸੀ? ਫਿਰ ਅਸੀਂ ਕਿਉਂ ਇਹਨਾਂ ਨਾਲ ਖੜੀਏ? ਮੈਂ ਉਸ ਨੂੰ ਪੁੱਛਿਆ, ਸਾਥੀ ਜੀ, ਤੁਸੀਂ ਦਿੱਲੀ ਗਏ ਸੀ? ਉਸਨੇ ਕਿਹਾ, ਹਾਂ, ਮੈਂ ਗਿਆ ਸੀ। ਮੈਂ ਕਿਹਾ, ਫਿਰ ਤੁਸੀਂ ਉੱਥੇ ਰਾਮਲੀਲਾ ਮੈਦਾਨ ਵਿੱਚ ਸਟੇਜ ਤੇ ਡੇਰੇਦਾਰ ਬਾਬਿਆਂ ਦਾ ਡਰਾਮਾ ਵੀ ਦੇਖਿਆ ਹੋਣਾ। ਗਿਆ ਤਾਂ ਮੈਂ ਵੀ ਸੀ। ਮੈਨੂੰ ਕਈ ਟੀਵੀ ਚੈਨਲਾਂ ਨੇ ਪੁੱਛਿਆ ਸੀ, ਤੁਸੀਂ ਇੱਥੇ ਕਿਉਂ ਆਏ ਹੋ? ਮੈਂ ਕਿਹਾ, ਅਸੀਂ ਇੱਥੇ ਮੰਦਰ ਮੁੱਦੇ ਤੇ ਆਏ ਹਾਂ। ਉਹਨਾਂ ਫਿਰ ਪੁੱਛਿਆ, ਕੀ ਤੁਸੀਂ ਚਾਹੁੰਦੇ ਹੋ ਕਿ ਮੰਦਰ ਉਸੇ ਜਗ੍ਹਾ ਤੇ ਦੁਬਾਰਾ ਬਣੇ? ਮੈਂ ਕਿਹਾ, ਅਸੀਂ ਇੱਥੇ ਲੋਕਾਂ ਨੂੰ ਇਹ ਦੱਸਣ ਆਏ ਹਾਂ ਕਿ ਇੱਥੇ ਇਸ ਇੱਕ ਮੰਦਰ ਦਾ ਸਵਾਲ ਨਹੀਂ, ਇਹ ਮੰਦਰ ਤਾਂ ਸਰਕਾਰ ਦੁਬਾਰਾ ਬਣਾ ਦੇਵੇਗੀ।
ਤੇ ਪੁਜਾਰੀ ਤੇ ਪੁਜਾਰੀ ਉਸ ਵਿੱਚ ਆਪਣਾ ਬਿਠਾ ਦੇਵੇਗੀ। ਇਸ ਨਾਲ ਸਾਡੇ ਸਮਾਜ ਦਾ ਕੀ ਭਲਾ ਹੋਵੇਗਾ? ਸਭ ਤੋਂ ਵੱਡਾ ਸਵਾਲ ਤਾਂ ਭਾਰਤ ਦੇ ਸਭ ਤੋਂ ਵੱਡੇ ਪਾਰਲੀਮੈਂਟ ਮੰਦਰ ਦਾ ਹੈ। ਸਾਡੇ ਸਮਾਜ ਨੂੰ ਉਸ ਵੱਡੇ ਮੰਦਰ ਤੇ ਕਬਜ਼ ਹੋਣਾ ਪਵੇਗਾ। ਉਹ ਮੰਦਰ ਸਾਡੇ ਹੱਥ 'ਚ ਹੋਵੇਗਾ ਤਾਂ ਸਾਡੇ ਸਾਰੇ ਪੂਜਾ ਸਥਾਨ ਬਚ ਜਾਣਗੇ, ਨਹੀਂ ਤਾਂ ਸਾਡੇ ਘਰ ਵੀ ਨਹੀਂ ਬਚਣੇ। ਨਾਲੇ ਸਤਿਗੁਰੂ ਰਵਿਦਾਸ ਜੀ ਨੇ ਕਿੰਨੇ ਮੰਦਰ ਬਣਾਏ ਸੀ? ਭਾਰਤ ਦਾ ਅਸਲੀ ਮੰਦਰ ਤਾਂ ਪਾਰਲੀਮੈਂਟ ਮੰਦਰ ਹੈ। ਖਤਰਾ ਤਾਂ ਉਸ ਨੂੰ ਹੈ। ਆਰ ਐਸ ਐਸ ਉਸ ਤੇ ਕਾਬਜ਼ ਹੈ। ਉਹ ਮੂਲ ਨਿਵਾਸੀ ਬਹੁਜਨਾਂ ਦੇ ਜ਼ਬਰ ਢਾਹ ਰਹੀ ਹੈ। ਦੂਜੇ ਨੂੰ ਕੁੱਟ ਖਾਂਦੇ ਦੇਖ ਖੁਸ਼ ਨਾ ਹੋਈਏ। ਉਹ ਵਾਰੀ-ਵਾਰੀ ਸਭ ਨੂੰ ਕੁੱਟ ਰਹੇ ਹਨ। ਤੁਸੀਂ ਬਹੁਜਨ ਬਹੁਜਨ ਦੇ ਨਾਅਰੇ ਮਾਰਨ ਵਾਲੇ ਇੱਕ ਜਨ ਬਾਰੇ ਹੀ ਕਿਉਂ ਸੋਚਦੇ ਹੋ? ਇਹ ਸਾਰੇ ਜੱਟ ਭਰਾ ਜੇ ਗੁਰੂ ਬਾਣੀ ਦੀ ਮੰਨ ਕੇ ਜ਼ਮੀਨ ਹਉਮੈ ਤੋਂ ਮੁਕਤ ਹੋ ਜਾਂਦੇ, ਆਪਣੀ ਆਪਣੇ ਬਹੁਜਨ ਸਮਾਜ ਤੋਂ ਨਾ ਟੁੱਟਦੇ, ਆਪਣੇ ਹੀ ਦਲਿਤ ਭਰਾਵਾਂ ਨਾਲ ਵਿਤਕਰਾ ਨਾ ਕਰਦੇ, ਤਾਂ ਆਹ ਦਿਨ ਨਾ ਦੇਖਣੇ ਪੈਂਦੇ। ਚਲੋ ਹੁਣ ਜਾਗ ਖੁੱਲੀ ਹੈ। ਸਿੰਘੂ ਬਾਰਡਰ ਤੋਂ ਹੁਣ ਸੱਦੇ ਆਉਣ ਲੱਗ ਪਏ ਨੇ ਕਿ ਆ ਜਾਓ ਰਵਿਦਾਸੀਓ, ਆ ਜਾਓ ਕਬੀਰ ਪੰਥੀਓ, ਆ ਜਾਓ ਦਲਿਤ ਭਰਾਵੋ, ਆਪਾਂ ਸਾਰੇ ਰਲ ਕੇ ਹੀ ਜੰਗ ਜਿੱਤ ਸਕਦੇ ਹਾਂ। ਸੋ ਮੇਰਾ ਵਿਚਾਰ ਹੈ ਕਿ ਆਪਾਂ ਇਹ ਰੋਸੇ ਫਿਰ ਕਰ ਲਵਾਂਗੇ, ਹੁਣ ਇਕੱਠੇ ਹੋਣ ਦਾ ਸਮਾਂ ਹੈ। ਉਹ ਆਰਐਸਐਸ ਭਾਵ ਆਰਐਸਐਸ ਹੌਲੀ-ਹੌਲੀ ਮਨੂ ਸਿਮਰਤੀ ਲਾਗੂ ਕਰਦੇ ਜਾ ਰਹੇ ਹਨ। ਮਨੂ ਸਿਮਰਤੀ ਮੁਤਾਬਕ ਕੋਈ ਸ਼ੂਦਰ ਜ਼ਮੀਨ ਜਾਇਦਾਦ ਨਹੀਂ ਰੱਖ ਸਕਦਾ, ਇਸ ਲਈ ਉਹਨਾਂ ਨੇ ਕਿਸਾਨੀ ਤੇ ਹਮਲਾ ਬੋਲਿਆ ਤੇ ਫਿਰ ਉਹ ਸਵਾਲ ਕਰਨ ਵਾਲਾ ਰਵਿਦਾਸੀਆ ਭਰਾ ਨਿਰਉੱਤਰ ਹੋ ਗਿਆ। ਮੈਨੂੰ ਲੱਗਦਾ ਸੀ ਕਿ ਉਸ ਦੀ ਪੀਤੀ ਹੋਈ ਕੁਝ ਕੁਝ ਉਤਰ ਗਈ। ਫਿਰ ਪ੍ਰਗਤੀ ਕਲਾ ਕੇਂਦਰ ਲਾਂਦੜਾ ਵੱਲੋਂ ਅਸੀਂ ਵੀ ਸਿੰਘੂ ਬਾਰਡਰ ਤੇ ਜਾਣ ਦਾ ਪ੍ਰੋਗਰਾਮ ਬਣਾਇਆ। ਅਮਰਤਾ ਰਾਣੀ, ਜੱਸੀ ਤਾਜਪੁਰ, ਖੁਸ਼ਬੂ, ਸੋਨੀਆ, ਪ੍ਰਿੰਸ, ਅਮੀਰ ਲਸਾੜਾ ਤੇ ਮੈਂ, ਅਸੀਂ ਸੱਤ ਜਣੇ ਬਾਰਾਂ ਦਸੰਬਰ ਦੀ ਰਾਤ ਨੂੰ ਆਪਣੀ ਕੋਇਲਸ ਗੱਡੀ ਰਾਹੀਂ ਦਿੱਲੀ ਨੂੰ ਚਾਲੇ ਪਾ ਦਿੱਤੇ। ਰਾਤ ਗਿਆਰਾਂ ਵਜੇ ਅਸੀਂ ਲਾਂਦੜਿਆਂ ਤੋਂ ਤੁਰੇ। ਠੰਡ ਹੋਣ ਕਰਕੇ ਅਸੀਂ ਲੋਈਆਂ ਤੇ ਕੰਬਲ ਗੱਡੀ ਵਿੱਚ ਰੱਖ ਲਏ ਸਨ। ਗੱਡੀ ਮੂਹਰੇ ਝੰਡਾ ਲਾਉਣ ਲਈ ਝੰਡਾ ਨਾ ਲੱਭੇ। ਅਸੀਂ ਪਿੰਡ ਦੇ ਕਿਸਾਨ ਮੋਹਰੀਆਂ ਨੂੰ ਪੁੱਛਿਆ, ਝੰਡਾ ਉਹਨਾਂ ਕੋਲ ਨਹੀਂ ਸੀ। ਉਹਨਾਂ ਕਿਹਾ ਲਾਡੋਵਾਲ ਟੋਲ ਪਲਾਜ਼ੇ ਤੋਂ ਮਿਲ ਜਾਵੇਗਾ। ਅਸੀਂ ਜਾ ਕੇ ਉਹਨਾਂ ਤੋਂ ਝੰਡੇ ਦੀ ਮੰਗ ਕੀਤੀ। ਸਾਨੂੰ ਦੇਣ ਲਈ ਝੰਡਾ ਉਹਨਾਂ ਕੋਲ ਵੀ ਨਹੀਂ ਸੀ। ਉਹ ਸਾਨੂੰ ਚਾਹ ਦਾ ਲੰਗਰ ਛਕਣ ਲਈ ਬੇਨਤੀਆਂ ਕਰੀ ਜਾਣ। ਚਾਹ ਲਈ ਉਹਨਾਂ ਤੋਂ ਖਿਮਾ ਮੰਗ ਕੇ ਬਿਨਾਂ ਝੰਡੇ ਤੋਂ ਅਸੀਂ ਉੱਥੋਂ ਤੁਰ ਪਏ। ਰਸਤੇ ਵਿੱਚ ਟਰੈਕਟਰ, ਟਰਾਲੀਆਂ ਤੇ ਕਾਰਾਂ ਉੱਤੇ ਝੰਡੇ ਲਾਈ ਲੋਕ ਦਿੱਲੀ ਤੇ ਧਰਨੇ ਤੇ ਜਾ ਰਹੇ ਸਨ। ਧੁੰਦ ਤੇ ਠੰਡ ਵੱਧਦੀ ਜਾ ਰਹੀ ਸੀ, ਪਰ ਧਰਨਿਆਂ ਤੇ ਜਾਣ ਵਾਲਿਆਂ ਦਾ ਜੋਸ਼ ਠੰਡਾ ਨਹੀਂ ਸੀ।
ਜੱਸੀ ਗੱਡੀ ਚਲਾ ਰਿਹਾ ਸੀ। ਅੰਬਾਲਾ ਟੱਪ ਕੇ ਇੱਕ ਪੈਟਰੋਲ ਪੰਪ ਤੇ ਅਸੀਂ ਗੱਡੀ ਰੋਕੀ। ਬੱਚਿਆਂ ਨੂੰ ਬਾਥਰੂਮ ਜਾਣ ਲਈ ਕਹਿ ਦਿੱਤਾ। ਸਾਰਿਆਂ ਨੇ ਉਤਰ ਕੇ ਲੱਤਾਂ ਸਿੱਧੀਆਂ ਕੀਤੀਆਂ ਤੇ ਬਾਥਰੂਮ ਜਾ ਕੇ ਫਰੈਸ਼ ਹੋਏ ਅਤੇ ਦੁਬਾਰਾ ਗੱਡੀ 'ਚ ਬੈਠ ਗਏ। ਫਿਰ ਮੈਂ ਡਰਾਈਵਿੰਗ ਕਰਨ ਲੱਗਾ। ਗੱਡੀ ਧੁੰਦ ਨੂੰ ਚੀਰਦੀ ਸਵੇਰੇ ਪੰਜ ਵਜੇ ਸਿੰਘੂ ਬਾਰਡਰ ਤੇ ਪਹੁੰਚ ਗਈ। ਦੂਰ ਦੂਰ ਤੱਕ ਸੜਕ ਦੇ ਦੋਨੋਂ ਪਾਸੇ ਟਰਾਲੀਆਂ ਹੀ ਟਰਾਲੀਆਂ। ਠੰਡ ਤੋਂ ਬਚਣ ਲਈ ਤਰਪਾਲਾਂ ਪਾਈਆਂ ਹੋਈਆਂ ਸਨ। ਇੰਜ ਲੱਗੇ ਜਿਵੇਂ ਹਜ਼ਾਰਾਂ ਲੱਖਾਂ ਗੱਡੀ ਘਾੜਿਆਂ ਨੇ ਆ ਕੇ ਇੱਥੇ ਡੇਰੇ ਲਾਏ ਹੋਣ। ਧਰਨੇ ਤੋਂ ਦੋ ਕਿਲੋਮੀਟਰ ਉਰੇ ਹੀ ਆਪਣੀ ਗੱਡੀ ਨੂੰ ਯੂ ਐਸ ਏ ਕੈਲੀਫੋਰਨੀਆ ਵਾਲਿਆਂ ਦੇ ਲੰਗਰ ਵਾਲਿਆਂ ਕੋਲ ਰੋਕ ਲਈ। ਗਰਮਾ ਗਰਮ ਚਾਹ ਨਾਲ ਖੋਏ ਦੀਆਂ ਪਿੰਨੀਆਂ, ਪਕੌੜੇ, ਸੰਗਤਰੇ, ਮੂੰਗਫਲੀ, ਬਿਸਕੁਟ ਵਰਤਾਏ ਜਾ ਰਹੇ ਸਨ। ਬੱਚਿਆਂ ਨੇ ਮਨ ਭਾਉਂਦਾ ਲੰਗਰ ਛਕਿਆ। ਮੁੱਖ ਸਟੇਜ ਉੱਤੋਂ ਉੱਥੋਂ ਦੂਰ ਸੀ। ਅਸੀਂ ਨੇੜੇ ਜਾਣਾ ਚਾਹੁੰਦੇ ਸੀ। ਅਸੀਂ ਸੋਚਿਆ ਗੱਡੀ ਜਿੱਥੋਂ ਤੱਕ ਜਾਂਦੀ ਹੈ ਲਿਜਾਈ ਜਾਵੇ। ਮੇਨ ਸਟੇਜ ਤੋਂ ਅੱਧਾ ਕੁ ਕਿਲੋਮੀਟਰ ਉਰੇ ਆਵਾਜਾਈ ਕੰਟਰੋਲ ਕਰਦੇ ਨੌਜਵਾਨਾਂ ਨੇ ਸਾਡੀ ਗੱਡੀ ਨੂੰ ਰੋਕ ਲਿਆ ਤੇ ਕਿਹਾ ਕਿ ਗੱਡੀ ਹੋਰ ਅੱਗੇ ਨਹੀਂ ਜਾ ਸਕਦੀ। ਅੱਗੇ ਗੱਡੀ ਖੜ੍ਹੀ ਕਰਨ ਲਈ ਜਗ੍ਹਾ ਨਹੀਂ ਸੀ। ਤੁਸੀਂ ਇੱਧਰ ਖੱਬੇ ਪਾਸੇ ਮੁੜਦੀ ਸੜਕ ਤੇ ਕੋਈ ਜਗ੍ਹਾ ਲੱਭ ਲਵੋ। ਕੋਈ ਜ਼ਿਆਦਾ ਦੂਰ ਨਾ ਜਾਣਾ ਪਿਆ। ਨੇੜੇ ਹੀ ਥਾਂ ਮਿਲ ਗਈ ਤੇ ਅਸੀਂ ਉੱਥੇ ਗੱਡੀ ਨੂੰ ਪਾਰਕ ਕਰ ਦਿੱਤਾ। ਇੱਥੇ ਆ ਕੇ ਸਿੰਘੂ ਬਾਰਡਰ ਤੇ ਕੁੰਡਲੀ ਬਾਰਡਰ ਬਾਰੇ ਸਾਡਾ ਭੁਲੇਖਾ ਨਿਕਲ ਗਿਆ। ਪਹਿਲਾਂ ਸਾਨੂੰ ਇਸ ਬਾਰੇ ਪਤਾ ਨਹੀਂ ਸੀ। ਜਿੱਥੋਂ ਦਿੱਲੀ ਦੀ ਹੱਦ ਸ਼ੁਰੂ ਹੁੰਦੀ ਹੈ, ਹਰਿਆਣੇ ਵਾਲੇ ਪਾਸੇ ਨੂੰ ਕੁੰਡਲੀ ਬਾਰਡਰ ਕਹਿੰਦੇ ਹਨ ਤੇ ਦਿੱਲੀ ਵਾਲੇ ਪਾਸੇ ਨੂੰ ਸਿੰਘੂ ਬਾਰਡਰ। ਇਹ ਦੋਨੋਂ ਪਾਸੇ ਪੈਂਦੇ ਪਿੰਡਾਂ ਦੇ ਨਾਂ ਹਨ। ਉੱਥੇ ਧਰਨੇ ਦੀਆਂ ਸਟੇਜਾਂ ਵੀ ਦੋ ਹਨ। ਕੁੰਡਲੀ ਵਾਲੇ ਪਾਸੇ ਵੱਡੀ ਸਟੇਜ ਹੈ ਜਿੱਥੇ ਹਰ ਕਿਸਮ ਦਾ ਮੀਡੀਆ ਮੌਜੂਦ ਹੈ। ਸਿੰਘੂ ਬਾਰਡਰ ਤੇ ਸਟੇਜ ਭਾਵੇਂ ਛੋਟੀ ਹੈ, ਪਰ ਸੰਗਤ ਉੱਥੇ ਵੀ ਉਨੀ ਹੀ ਪਹੁੰਚਦੀ ਹੈ। ਉਹਨਾਂ ਵਿੱਚ ਦੋ ਕੁ ਖੇਤਾਂ ਦੀ ਵਿੱਥ ਹੈ। ਖੈਰ, ਅਸੀਂ ਤੜਕੇ ਪਹੁੰਚ ਗਏ ਸੀ। ਸਾਰਿਆਂ ਨੇ ਫਰੈਸ਼ ਹੋਣਾ ਸੀ। ਅਸੀਂ ਟਾਇਲਟਾਂ ਲੱਭ ਰਹੇ ਸੀ। ਸਾਨੂੰ ਵਿਜੇ ਸੋਢੀਆਂ ਤੇ ਉਸ ਦਾ ਇੱਕ ਹੋਰ ਅੰਬੇਡਕਰੀ ਸਾਥੀ ਮਿਲ ਗਿਆ। ਵਿਜੇ ਸਾਡੇ ਪਿੰਡ ਦਾ ਦਮਾਦ ਹੈ। ਅਸੀਂ ਇੱਕ ਦੂਜੇ ਦਾ ਹਾਲ ਚਾਲ ਪੁੱਛਿਆ। ਉਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਦਿੱਲੀ ਬਾਰਡਰ ਵਾਲੇ ਪਾਸੇ ਜਾਓ, ਉੱਥੇ ਇੱਕ ਬਹੁਤ ਵੱਡੀ ਸ੍ਰੀ ਗੁਰੂ ਤੇਗ ਬਹਾਦਰ ਪਾਰਕ ਹੈ, ਉੱਥੇ ਟਾਇਲਟਾਂ ਦਾ ਵਧੀਆ ਪ੍ਰਬੰਧ ਹੈ। ਅਸੀਂ ਉੱਧਰ ਨੂੰ ਚੱਲ ਪਏ। ਖਾਲਸਾ ਏਡ ਵਾਲਿਆਂ ਨੇ ਵੱਖ ਸਟਾਲ ਲਗਾ ਰੱਖੇ ਸਨ। ਟੁੱਥ ਬੁਰਸ਼, ਟੁੱਥ ਪੇਸਟਾਂ, ਨਹਾਉਣ ਤੇ ਕੱਪੜੇ ਧੋਣ ਵਾਲੇ ਸਾਬਣ, ਤੇਲ, ਜਰਾਬਾਂ, ਤੌਲੀਏ, ਬਨੈਣਾਂ, ਨਿੱਕਰਾਂ, ਕੰਘੇ ਮੁਫਤ ਵੰਡ ਰਹੇ ਸਨ। ਬਿਨਾਂ ਕਿਸੇ ਹਫੜਾ ਦਫੜੀ ਦੇ ਲੋਕ ਲਾਈਨ ਬਣਾ ਕੇ ਇੱਕ ਇੱਕ ਕਰਕੇ ਲੋੜ ਅਨੁਸਾਰ ਵਸਤਾਂ ਚੁੱਕਦੇ ਜਾ ਰਹੇ ਸਨ। ਅਸੀਂ ਵੀ ਲੋੜ ਅਨੁਸਾਰ ਚੀਜ਼ਾਂ ਚੁੱਕੀਆਂ ਤੇ ਪਾਰਕ ਵੱਲ ਨੂੰ ਚੱਲ ਪਏ। ਕਿਤੇ ਚਾਹ ਪਕੌੜਿਆਂ ਦੇ ਲੰਗਰ, ਕਿਤੇ ਪਰੌਠਿਆਂ ਦੇ ਲੰਗਰ ਚੱਲ ਰਹੇ ਸਨ। ਟੈਂਟ ਦਾ ਦਰਬਾਰ ਸਜਿਆ ਹੋਇਆ ਸੀ ਤੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਚੱਲ ਰਿਹਾ ਸੀ। ਬਹੁਤ ਸਾਰੇ ਲੋਕ ਆਸਥਾ ਦੇ ਸਾਗਰ ਵਿੱਚ ਡੁੱਬੇ ਉੱਥੇ ਬੈਠੇ ਹੋਏ ਸਨ। ਪੁੱਛਦੇ ਪੁੱਛਦੇ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਪਾਰਕ ਵਿੱਚ ਪਹੁੰਚ ਗਏ। ਇਹ ਪਾਰਕ ਕਲਾਤਮਕ, ਵਿਸ਼ਾਲ ਤੇ ਸ਼ਾਨਦਾਰ ਹੈ। ਇਹ ਪਾਰਕ ਵੀ ਕਿਸਾਨਾਂ ਨਾਲ ਭਰਿਆ ਪਿਆ ਸੀ। ਜਿੱਥੇ ਪੰਜਾਬੀ ਹੋਣ ਉੱਥੇ ਲੰਗਰ ਨਾ ਹੋਵੇ, ਇਹ ਤਾਂ ਹੋ ਹੀ ਨਹੀਂ ਸਕਦਾ। ਪਾਰਕ ਵਿੱਚ ਵੀ ਲੰਗਰ ਲੱਗਾ ਹੋਇਆ ਸੀ। ਅਸੀਂ ਫਰੈਸ਼ ਹੋਣ ਤੋਂ ਬਾਅਦ ਲੰਗਰ ਵਿੱਚ ਆ ਕੇ ਪੂੜੀਆਂ, ਗਾਜਰ, ਗੋਭੀ, ਮਿਕਸ ਸਬਜ਼ੀ ਨਾਲ ਲੰਗਰ ਛਕਿਆ। ਮੈਂ ਤਾਂ ਗੱਡੀ ਵਿੱਚ ਆ ਕੇ ਸੌਂ ਗਿਆ। ਬਾਕੀ ਬੱਚੇ ਘੁੰਮ ਫਿਰ ਕੇ ਮੇਲਾ ਦੇਖਦੇ ਰਹੇ। ਵਾਪਸ ਆ ਕੇ ਉਹਨਾਂ ਮੈਨੂੰ ਜਗਾਇਆ। ਸਟੇਜ ਸ਼ੁਰੂ ਹੋ ਗਈ ਸੀ, ਭਾਸ਼ਣ ਹੋ ਰਹੇ ਸਨ। ਅਸੀਂ ਵੀ ਜਾ ਕੇ ਪੰਡਾਲ ਵਿੱਚ ਬੈਠ ਗਏ। ਅਸੀਂ ਪ੍ਰਬੰਧਕਾਂ ਨੂੰ ਆਪਣੀ ਜਾਣ ਪਛਾਣ ਦੱਸੀ ਤੇ ਪੇਸ਼ਕਾਰੀ ਲਈ ਟਾਈਮ ਮੰਗਿਆ। ਉਹਨਾਂ ਸਾਨੂੰ ਪਰਚੀ ਲੈ ਕੇ ਦੇਣ ਲਈ ਕਿਹਾ ਤੇ ਸ਼ਾਮ ਪੰਜ ਵਜੇ ਆਉਣ ਲਈ ਆਖ ਦਿੱਤਾ। ਅਸੀਂ ਉੱਥੋਂ ਉੱਥੇ ਤਿੰਨ ਘੰਟੇ ਬੈਠੇ, ਫਿਰ ਬਾਥਰੂਮ ਲਈ ਪਾਰਕ ਨੂੰ ਚੱਲ ਪਏ। ਦੁਪਹਿਰ ਦਾ ਖਾਣਾ ਵੀ ਅਸੀਂ ਉੱਥੇ ਹੀ ਛਕਿਆ। ਉੱਥੇ ਕਿਤੇ ਇਕੱਠੇ ਹੋ ਕੇ ਨੌਜਵਾਨ ਭੰਗੜੇ ਪਾ ਰਹੇ ਸਨ ਤੇ ਕਿਤੇ ਇਕੱਠੇ ਹੋ ਕੇ ਗਾ ਰਹੇ ਸਨ। ਅਸੀਂ ਸੋਚਿਆ ਕਿ ਕਿਉਂ ਨਾ ਅਸੀਂ ਵੀ ਆਪਣਾ ਇੱਕ ਨੁੱਕੜ ਨਾਟਕ ਇੱਥੇ ਕਰ ਦਈਏ। ਕਲਾਕਾਰ ਜਾ ਕੇ ਗੱਡੀ ਚੋਂ ਸਮਾਨ ਚੁੱਕ ਲਿਆਏ। ਪਾਰਕ ਵਿੱਚ ਬਣੀ ਸਟੇਜ ਤੇ ਅਸੀਂ ਆਪਣਾ ਨਾਟਕ ਸ਼ੁਰੂ ਕਰ ਦਿੱਤਾ। ਕੁਝ ਸ਼ਰਾਰਤੀ ਹੁੱਲੜਬਾਜ਼ਾਂ ਤੇ ਸ਼ਰਾਬੀ ਨੌਜਵਾਨਾਂ ਨੇ ਆ ਕੇ ਰੌਲਾ ਪਾ ਦਿੱਤਾ। ਉਹ ਕਹਿੰਦੇ ਕਿ ਤੁਸੀਂ ਇੱਥੇ ਨਾਟਕ ਨਹੀਂ ਕਰ ਸਕਦੇ। ਕੁਝ ਨੌਜਵਾਨ ਕਹਿੰਦੇ ਤੁਸੀਂ ਕਰੋ। ਉੱਥੇ ਦੋ ਧੜੇ ਬਣ ਗਏ। ਅਸੀਂ ਸਵਾਲ ਕੀਤਾ ਕਿ ਇੱਥੇ ਭੰਗੜੇ ਪੈਂਦੇ ਸੀ, ਇੱਥੇ ਇਕੱਠੇ ਹੋ ਕੇ ਲੋਕ ਗਾਉਂਦੇ ਸੀ, ਉਹਨਾਂ ਨੂੰ ਕਿਉਂ ਨਹੀਂ ਰੋਕਿਆ? ਫਿਰ ਜਿਹੜੇ ਨੌਜਵਾਨ ਨਾਟਕ ਦੇਖਣਾ ਚਾਹੁੰਦੇ ਸਨ, ਉਹਨਾਂ ਸਾਨੂੰ ਕਿਹਾ ਚਲੋ ਅਸੀਂ ਉੱਥੇ ਧਰਨੇ ਵਾਲੀ ਸਟੇਜ ਤੇ ਤੁਹਾਡਾ ਨਾਟਕ ਕਰਵਾਉਂਦੇ ਹਾਂ। ਉਹਨਾਂ ਨੌਜਵਾਨਾਂ ਨੇ Singhu Border ਵਾਲੇ ਪਾਸੇ ਸਟੇਜ ਪ੍ਰਬੰਧਕਾਂ ਨੂੰ ਸਾਡੀ ਪੇਸ਼ਕਾਰੀ ਕਰਵਾਉਣ ਲਈ ਕਿਹਾ। ਉਹਨਾਂ ਸਾਨੂੰ ਤਿਆਰੀ ਕਰਨ ਲਈ ਕਹਿ ਦਿੱਤਾ। ਅਸੀਂ ਉੱਥੇ ਹਾਂਸੀ ਕੋਰੀਓਗ੍ਰਾਫੀ ਕੀਤੀ ਜੋ ਬੜੀ ਸਫਲ ਰਹੀ। ਉਸ ਤੋਂ ਬਾਅਦ ਅਸੀਂ ਕੁੰਡਲੀ ਬਾਰਡਰ ਵਾਲੀ ਸਟੇਜ ਤੇ ਗਏ। ਰਾਜਵਿੰਦਰ ਸਮਰਾਲਾ ਆਪਣਾ ਅਪੇਰਾ ਖੇਡ ਰਿਹਾ ਸੀ। ਪ੍ਰਬੰਧਕਾਂ ਨੂੰ ਕਿਹਾ ਸਾਨੂੰ ਟਾਈਮ ਦਿਓ। ਦੁਪਹਿਰ ਦੀ ਦਿੱਤੀ ਪਰਚੀ ਵੀ ਯਾਦ ਕਰਵਾਈ। ਉਹਨਾਂ ਕਿਹਾ ਕਿ ਹੁਣ ਤਾਂ ਅਸੀਂ ਸਟੇਜ ਬੰਦ ਕਰਨ ਲੱਗੇ ਹਾਂ, ਤੁਹਾਨੂੰ ਕੱਲ੍ਹ ਨੂੰ ਜ਼ਰੂਰ ਟਾਈਮ ਮਿਲੇਗਾ। ਖੈਰ, ਦੂਜੇ ਦਿਨ ਵੀ ਉਹਨਾਂ ਕੋਲ ਸਾਡੇ ਲਈ ਸਮਾਂ ਨਹੀਂ ਸੀ। ਪਰ Singhu Border ਵਾਲੇ ਪਾਸੇ ਸਟੇਜ ਭਾਵੇਂ ਬੰਦ ਕਰਕੇ ਅਰਦਾਸ ਵੀ ਕਰ ਦਿੱਤੀ ਸੀ। ਫਿਰ ਵੀ ਪ੍ਰਬੰਧਕਾਂ ਨੇ ਸਾਨੂੰ ਕਿਹਾ ਕਿ ਤੁਸੀਂ ਤਿਆਰੀ ਕਰੋ, ਸੰਗਤ ਨੂੰ ਲੰਗਰ ਛਕ ਲੈਣ ਦਿਓ, ਆਪਾਂ ਤੁਹਾਡਾ ਪ੍ਰੋਗਰਾਮ ਜ਼ਰੂਰ ਕਰਵਾਵਾਂਗੇ। ਲੰਗਰ ਤੋਂ ਬਾਅਦ ਸੰਗਤ ਪੰਡਾਲ ਵਿੱਚ ਫਿਰ ਜੁੜ ਗਈ। ਅਸੀਂ ਪਹਿਲਾ ਨਾਟਕ ਗੱਲਾਂ ਦਾ ਕੜਾਹ ਖੇਡਿਆ ਤੇ ਦੂਸਰਾ ਨਾਟਕ ਸਮਝਦਾਰ ਲੋਕ। ਰਾਤ ਕੜਾਕੇਦਾਰ ਠੰਡ ਨਾਲ ਵਿੱਚ ਨੀਲੀ ਛੱਤ ਥੱਲੇ ਬੈਠੇ ਨਾਟਕ ਦੇਖ ਰਹੇ ਲੋਕਾਂ ਨੇ ਤਾੜੀਆਂ ਤੇ ਪੈਸਿਆਂ ਨਾਲ ਸਾਨੂੰ ਪਿਆਰ ਦਿੱਤਾ। ਧਰਨਾ ਪ੍ਰਬੰਧਕਾਂ ਨੇ ਸਾਡਾ ਬਹੁਤ ਬਹੁਤ ਧੰਨਵਾਦ ਕੀਤਾ। ਨਾਟਕ ਤੋਂ ਬਾਅਦ ਇੱਕ ਨੌਜਵਾਨ ਨੇ ਆ ਕੇ ਮੈਨੂੰ ਜੱਫੀ ਪਾ ਲਈ। ਉਸਨੇ ਕਿਹਾ ਕਿ ਮੈਂ ਕਾਮਰੇਡ ਸੁਖਵਿੰਦਰ ਨਾਗੀ ਦਾ ਭਰਾ ਹਾਂ। ਲੋਹੀਆਂ ਤੋਂ ਨਾਗੀ ਸਾਡਾ ਪਰਮ ਮਿੱਤਰ ਹੈ। ਮੇਲੇ ਵਿੱਚ ਘੁੰਮਦਿਆਂ ਹੀ ਸਾਨੂੰ ਇੱਕ ਬਜ਼ੁਰਗ ਸਰਦਾਰ ਦੇ ਮੋਟਰਸਾਈਕਲ ਪਿੱਛੇ ਬੈਠੇ ਲਸ਼ਕਰ ਮਿੱਠੜਾ ਜੀ ਮਿਲ ਗਏ। ਉਹ ਛੱਬੀ ਨਵੰਬਰ ਤੋਂ ਇੱਥੇ ਹੀ ਹਨ। ਉਹ ਕੁਦਰਤ ਮਾਨਵ ਲੋਕ ਲਹਿਰ ਦੇ ਆਗੂ ਹਨ। ਉਹਨਾਂ ਦਾ ਇੱਥੇ ਮੋਬਾਈਲ ਟੁੱਟ ਗਿਆ ਸੀ। ਉਹ ਮੋਬਾਈਲ ਉਹਨਾਂ ਦੇ ਸਾਥੀ ਦੇਸਰਾਜ ਉਮਰਪੁਰਾ ਦੀ ਨਿਸ਼ਾਨੀ ਸੀ, ਜੋ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਗਏ ਸਨ। ਉਹ ਉਸ ਨਿਸ਼ਾਨੀ ਨੂੰ ਝੂਰ ਰਹੇ ਸਨ। ਸਾਨੂੰ ਐਪਟਾ ਪੰਜਾਬ ਦੇ ਰੰਗਕਰਮੀ ਵਿੱਕੀ ਮਹੇਸ਼ਵਰੀ ਵੀ ਮਿਲਿਆ। ਉਹ ਪੱਚੀ ਨਵੰਬਰ ਤੋਂ ਟੀਮ ਸਮੇਤ ਇੱਥੇ ਹੀ ਹੈ। ਉਸ ਨਾਲ ਮੈਂ ਐਪਟਾ ਪੰਜਾਬ ਦਾ ਦੁੱਖ ਸੁੱਖ ਸਾਂਝਾ ਕੀਤਾ। ਚੌਦਾਂ ਦਸੰਬਰ ਦੀ ਰਾਤ ਸਾਡੀ ਵਾਪਸੀ ਸੀ। ਅਮਰਤਾ ਤੇ ਦੂਸਰੀਆਂ ਕੁੜੀਆਂ ਖਾਲਸਾ ਏਡ ਵਾਲਿਆਂ ਤੋਂ ਰਸਤੇ ਲਈ ਪਾਣੀ ਦੀਆਂ ਬੋਤਲਾਂ ਲੈਣ ਚਲੇ ਗਈਆਂ। ਉਹ ਉੱਥੇ ਬੈਠ ਕੇ ਚਾਹ ਪੀਣ ਲੱਗ ਲੱਗ ਗਈਆਂ। ਉਡੀਕ ਕੇ ਮੈਂ ਉਹਨਾਂ ਨੂੰ ਉੱਥੇ ਦੇਖਣ ਚਲੇ ਗਿਆ। ਖਾਲਸਾ ਏਡ ਵਾਲਿਆਂ ਨੇ ਮੈਨੂੰ ਵੀ ਚਾਹ ਪੀਣ ਲਈ ਕਿਹਾ। ਖੈਰ, ਮੈਂ ਤਾਂ ਚਾਹ ਪੀਂਦਾ ਹੀ ਨਹੀਂ ਹਾਂ। ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਅਸੀਂ ਕਲਾਕਾਰ ਹਾਂ ਤਾਂ ਉਹ ਪ੍ਰਭਾਵਿਤ ਹੋਏ। ਅਸੀਂ ਕੁਲਪ੍ਰੀਤ ਰਾਣਾ ਵੱਲੋਂ ਖਾਲਸਾ ਏਡ ਦੇ ਉਸ ਸਾਥੀ ਇੰਦਰਜੀਤ ਸਿੰਘ ਦਾ ਬਣਾਇਆ ਚਿੱਤਰ ਦਿਖਾਇਆ, ਜਿਸ ਦੀ ਪਿੱਛੇ ਜਿਹੇ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ। ਉਹਨਾਂ ਆਪਣੇ ਮੋਬਾਈਲਾਂ ਤੇ ਉਸ ਦੀਆਂ ਫੋਟੋਆਂ ਖਿੱਚੀਆਂ। ਵਾਪਸੀ ਤੇ ਉਹਨਾਂ ਕੁੜੀਆਂ ਨੂੰ ਇੱਕ ਇੱਕ ਸ਼ਾਲ ਤੇ ਮੈਨੂੰ ਲੋਈ ਦਿੱਤੀ ਤੇ ਗੱਡੀ ਲਈ ਤਰਪਾਲ ਵੀ। ਧਰਨੇ ਵਿੱਚ ਚੱਲਦੇ ਲੰਗਰਾਂ ਵਿੱਚ ਖੋਏ ਦੀਆਂ ਪਿੰਨੀਆਂ ਦੀ ਚਰਚਾ ਸਾਡੇ ਘਰਾਂ ਤੱਕ ਵੀ ਪਹੁੰਚ ਗਈ ਸੀ। ਇੱਕ ਲੰਗਰ ਵਾਲਿਆਂ ਚਾਰ ਚਾਰ ਪਿੰਨੀਆਂ ਹਰ ਕਲਾਕਾਰ ਦੇ ਹੱਥਾਂ ਵਿੱਚ ਫੜਾ ਦਿੱਤੀਆਂ। ਧਰਨੇ 'ਚੋਂ ਅਸੀਂ ਕਿਸਾਨੀ ਝੰਡਾ ਲੈ ਕੇ ਗੱਡੀ ਮੂਹਰੇ ਲਾ ਦਿੱਤਾ ਸੀ। ਅਸੀਂ ਗਿਆਰਾਂ ਵਜੇ ਹੀ ਉੱਥੋਂ ਤੁਰੇ। ਗੱਡੀ ਤੇ ਝੰਡਾ ਦੇਖ ਕੇ ਕੋਈ ਟੋਲ ਪਲਾਜ਼ੇ ਵਾਲਾ ਸਾਨੂੰ ਨਹੀਂ ਸੀ ਰੋਕ ਰਿਹਾ। ਅਸੀਂ ਸਵੇਰੇ ਸਾਢੇ ਚਾਰ ਵਜੇ ਘਰ ਪਹੁੰਚ ਗਏ। ਇਹ ਧਰਨਾ ਕਦੋਂ ਤੱਕ ਚੱਲੇਗਾ, ਕਿਹਾ ਨਹੀਂ ਜਾ ਸਕਦਾ। ਕੁੰਡੀਆਂ ਦੇ ਸਿੰਗ ਫਸ ਗਏ ਹਨ। ਅੰਦੋਲਨਕਾਰੀਆਂ ਦੀ ਵੀ ਜ਼ਿੰਦਗੀ ਮੌਤ ਦਾ ਸਵਾਲ ਬਣ ਗਿਆ ਹੈ। ਸਮੁੱਚਾ ਪੰਜਾਬ ਵਹੀਰਾਂ ਕੱਤ ਕੇ ਉੱਥੇ ਜਾ ਰਿਹਾ ਹੈ, ਪਰ ਕਿਸਾਨ ਜਥੇਬੰਦੀਆਂ ਵਿੱਚ ਖੇਤ ਮਜ਼ਦੂਰ ਜਥੇਬੰਦੀਆਂ ਦੀ ਘਾਟ ਮੈਨੂੰ ਜ਼ਰੂਰ ਰੜਕੀ। ਇਹ ਘਾਟ ਵੀ ਜ਼ਰੂਰ ਦੂਰ ਹੋਣੀ ਚਾਹੀਦੀ ਹੈ। ਧੰਨਵਾਦ।